ਮੇਰੀ ਗੱਲ ਸੁਣ, ਕਿੰਨੇ ਕੁ ਜਾਣੇ ਆ ਜੀ?
ਇਹਨਾਂ ਦਾ ਨਾ ਉੱਥੇ ਕੋਈ ਪਈ ਪੂਈ ਦੀ ਕੋਈ ਹੋਈ ਗੱਲਬਾਤ ਪਹਿਲਾਂ ਤੇ ਪਏ ਦੇ ਮਤਲਬ ਕੋਈ ਮਿੱਟੀ ਮੁੱਟੀ। ਮੁੜ ਕੇ ਉੱਥੇ ਤੇ ਜਾ ਕੇ ਮੁੰਡਾ ਇਹਨਾਂ ਦਾ ਕਿਤੇ ਡੇਅਰੀ ਖੋਲਣ ਗਿਆ ਤੇ
ਬਾਕੀ ਤੁਹਾਡੇ ਬਾਰੇ ਤਾਂ ਮੈਨੂੰ ਪਤਾ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਚਮਕੌਰ ਸਿੰਘ।
ਕੀ ਮਸਲਾ ਜਿਹੜਾ ਤੁਸੀਂ ਦੱਸ ਰਹੇ ਕਿ ਝਗੜੇ ਦੌਰਾਨ ਜਿਹੜੀਆਂ ਗੋਲੀਆਂ ਚੱਲੀਆਂ, ਕੀ ਮਸਲਾ ਹੈ?
ਇਹ ਜੀ ਪਈ ਦਾ ਹੈ।
ਅੱਛਾ ਜੀ।
ਹਾਂਜੀ।
ਕੀ ਮਤਲਬ ਕਿ ਜਿਵੇਂ ਤੁਹਾਡੇ ਤੇ ਮਤਲਬ ਕਿ ਆ ਜ਼ਖਮੀ ਹਾਲਤ 'ਚ ਭੇਜਿਆ ਤੁਹਾਨੂੰ, ਚਾਰ ਬੰਦੇ ਤੁਹਾਡੇ ਨਾਲ ਹੋਰ ਫੱਟ ਲਏ ਆ, ਕੀ ਸਾਰੀ ਘਟਨਾ ਕੀ ਵਾਪਰੀ ਹੈ?
ਇਹ ਗੋਲੀਆਂ ਗਾਲੀਆਂ ਮਾਰੀਆਂ ਉਹਨਾਂ ਨੇ।
ਕੀ ਨਾਮ ਉਹਨਾਂ ਦਾ?
ਹਰਿੰਦਰ ਇੱਕ ਮੁੰਡੇ ਦਾ।
ਅੱਛਾ ਜੀ।
ਇੱਕ ਦਾ ਲੱਭਾ।
ਅੱਛਾ ਜੀ।
ਸੋਨੀ, ਸਾਰਜ, ਇਹੋ ਜਿਹੇ ਨਾਲ ਮੁੰਡੇ ਮੰਡੇ ਲਿਆਏ ਬਾਹਰੋਂ।
ਕੀ ਕਾਰਨ ਕੀ ਸੀ ਜਿਹੜਾ ਕਿ ਗੋਲੀਆਂ ਮਾਰੀਆਂ ਉਹਨਾਂ ਨੇ? ਕੀ ਵਜ੍ਹਾ ਕੀ ਲੱਗੀ?
ਪਈ ਦਾ ਹੀ, ਮਿੱਟੀ ਮੁੱਟੀ ਦਾ।
ਕਿਹੜੇ ਪਿੰਡ ਦਾ ਹੈ?
ਭੈਣੀ ਮੱਸਾ ਸਿੰਘ ਦਾ।
ਕਿਹੜਾ ਪਿੰਡ ਹੈ?
ਭੈਣੀ ਮੱਸਾ ਸਿੰਘ।
ਆ ਜਿਹੜਾ ਫੱਟੜ ਹੋਏ ਜੋ ਤੁਸੀਂ ਤੇ ਨਾਲ ਤੁਹਾਡੇ ਜਾਣੇ ਚਾਰ ਜਾਣੇ ਹੋਰ, ਗੋਲੀਆਂ ਲੱਗੀਆਂ, ਕੀ ਮਸਲਾ ਹੈ?
ਇਹ ਨਾ ਆਪਣੇ ਗੁਆਂਢ ਸੀ, ਆਪਣੇ ਆਪ ਦੇ ਬੰਦੇ ਆ।
ਜੀ।
ਤੇ ਪਿੰਡੋਂ ਝਗੜਾ ਕੋਈ ਇਹਨਾਂ ਦਾ ਮਾੜਾ ਮੋਟਾ ਪਹਿਲਾਂ ਆਇਆ ਤੇ ਉਹ ਲੈ ਗਏ 70-80 ਜਣੇ ਤੇ ਇਹਨਾਂ ਦੀ ਡੇਅਰੀ ਉੱਥੇ ਆਣ ਕੇ ਗਲ ਪੈ ਗਏ ਆ ਤੇ ਮੈਂ ਵਿੱਚ ਛਡਾਉਣ ਲੱਗ ਪਿਆ ਵਾਂ ਤੇ ਮੇਰੇ ਵੀ ਗੋਲੀ ਮਾਰ ਘੱਤੀ ਹੈ ਤੇ ਮੈਂ ਤਾਂ ਹੈਗਾ ਛਡਾਵਾਂ ਸੀ, ਮੋਹਤਬਰ ਬੰਦੇ, ਸਰਪੰਚੀ ਸਾਡੇ ਕੋਲ।
ਨਹੀਂ ਨਹੀਂ, ਮਤਲਬ ਕਿ ਝਗੜਾ ਹੋਇਆ ਕਿਸ ਗੱਲ ਤੋਂ, ਪਤਾ ਲੱਗਾ?
ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂਗਾ, ਮੈਂ ਤਾਂ ਅਚਾਨਕ ਪਿੰਡ ਗਿਆ ਵਾਂ। ਤੇ ਆਪ ਤੁਹਾਨੂੰ ਪਤਾ ਹੀ ਹੈ ਜੋ ਪਿੰਡਾਂ 'ਚ ਹੁੰਦਾ ਵਾ, ਤੇ ਆਪਾਂ ਨੂੰ ਇਹ ਵੀ ਛਡਾ ਕੇ ਉਹਨਾਂ ਨੂੰ।
ਇਹ ਝਗੜਾ ਗੋਲੀ ਲੱਗੀ ਆ ਹੁਣ?
ਆਹ ਗੋਲੀ ਮੇਰੇ ਤੋਂ।
ਇਹ ਪਿੰਡ 'ਚ ਹੀ ਹੋਇਆ ਝਗੜਾ, ਭੈਣੀ ਮੱਸਾ ਸਿੰਘ ਹੀ ਹੋਇਆ?
ਹਾਂਜੀ।
ਵਿਖੇ ਕੁਝ ਆਪਸ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵਿੱਚ ਗੋਲੀ ਚੱਲੀ, ਕੀ ਮਸਲਾ ਸਰ ਉਸ?
ਇਹ ਫਾਇਰਿੰਗ ਇੰਸੀਡੈਂਸ ਰਿਪੋਰਟ ਹੋਇਆ ਜੀ। ਇਹ ਕੋਈ ਜ਼ਮੀਨ ਦਾ ਕੋਈ ਮਸਲਾ ਹੈ, ਪਹਿਲੀ ਤੋਂ ਲੜੇ ਆ ਜੀ, ਬੈਕਾਂ ਤੇ ਘਰ ਹੀ, ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਅੱਗੇ ਕਾਰਵਾਈ ਕੀਤੀ ਹੈ।
ਕਿੰਨੇ ਕੁ ਸਰ ਜਾਣੇ ਇੰਜਰਡ ਜਿਹੜੇ ਦੱਸੇ ਜਾ ਰਹੇ?
ਉਹ ਤਿੰਨ ਤੋਂ ਚਾਰ ਜਣੇ ਇੰਜਰਡ ਦੱਸੇ ਜਾ ਰਹੇ ਜੀ ਫਿਲਹਾਲ।
ਤੇ ਗੋਲੀ ਵਗੈਰਾ ਦਾ ਸਰ ਕੋਈ ਖੋਲ ਵਗੈਰਾ ਉੱਥੋਂ ਬਰਾਮਦ ਹੋ ਗਏ ਆ?
ਜੀ ਜੀ, ਬਰਾਮਦ।
ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਰਹੇ?
ਜੀ ਜੀ ਜੀ, ਉਹੀ ਕਰ ਰਹੇ ਜੀ ਪਰਿਵਾਰਕ ਮੈਂਬਰ।
ਕੋਈ ਬੰਦਾ ਸਰ ਹੈਗੇ ਫੜਿਆ ਕੋਈ ਜੀ?
ਨਹੀਂ, ਅਜੇ ਕੋਈ ਨਹੀਂ ਰਹੇ, ਸਟੇਟਮੈਂਟ ਤੋਂ ਬਾਅਦ ਪਤਾ ਲੱਗੂ ਕਿਹਦੇ ਖਿਲਾਫ ਦਿੰਦੇ ਸਟੇਟਮੈਂਟ।
ਉਹਨਾਂ ਵੱਲੋਂ ਸਰ ਕੋਈ ਆਇਆ, ਕੋਈ ਹੋਇਆ ਉਹਨਾਂ ਵੱਲੋਂ?
ਜੀ ਜੀ, ਇਸ ਟਾਈਮ ਹਸਪੀਟਲ ਹੀ ਹੈ ਜੀ, ਚੈੱਕ ਕਰਦੇ।